ਬੇਸ਼ੱਕ ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਦੇ ਵਿੱਚ ਪਹਿਲਾ ਕੱਟ ਲਗਾਇਆ ਗਿਆ, ਪਰ ਇਸ ਦੇ ਬਾਵਜੂਦ ਹਾਊਸਿੰਗ ਮਾਰਕੀਟ ਜ਼ਿਆਦਾ ਹੀਟ ਅਪ ਹੁੰਦੀ ਹੋਈ ਦਿਖਾਈ ਨਹੀਂ ਦੇ ਰਹੀ। ਰੀਅਲ ਸਟੇਟ ਬੋਰਡਸ ਦੇ ਵੱਲੋਂ ਆਸ ਪ੍ਰਗਟਾਈ ਜਾ ਰਹੀ ਹੈ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਘਰਾਂ ਦੀ ਸੇਲਜ਼ ਵੱਧ ਸਕਦੀਆਂ ਨੇ, ਪਰ ਇਸ ਸਮੇਂ ਲਿਸਟਿੰਗ ਦੇ ਵਿੱਚ ਵਾਧਾ ਜ਼ਰੂਰ ਹੋਇਆ, ਪਰ ਸੇਲਜ਼ ਪਿਛਲੇ ਸਾਲ ਦੇ ਮੁਕਾਬਲੇ ਕਾਫੀ ਘੱਟ ਨੇ। ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਦੇ ਵਿੱਚ ਪਹਿਲਾ ਕੱਟ ਲਗਾਇਆ ਗਿਆ, ਪਰ ਦੂਸਰੇ ਕੱਟ ਲੱਗਣ ਦੀਆਂ ਸੰਭਾਵਨਾਵਾਂ ਛੇਤੀ ਨਹੀਂ ਜਾਪ ਰਹੀਆਂ। ਪਰ ਇਸ ਸਮੇਂ ਦੌਰਾਨ ਹੀ ਹਾਊਸਿੰਗ ਮਾਰਕੀਟ ਦੇ ਵਿੱਚ ਖਾਸ ਹਲਚਲ ਦਿਖਾਈ ਨਹੀਂ ਦੇ ਰਹੀ। ਫਰੇਜ਼ਰ ਵੈਲੀ ਹਾਊਸਿੰਗ ਬੋਰਡ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸ਼ਾਇਦ ਗਰਮੀਆਂ ਦੇ ਦੌਰਾਨ ਹਾਊਸਿੰਗ ਮਾਰਕੀਟ 'ਚ ਥੋੜ੍ਹੀ ਹਲਚਲ ਜ਼ਰੂਰ ਹੋ ਸਕਦੀ ਹੈ, ਪਰ ਜੂਨ ਮਹੀਨੇ ਦੌਰਾਨ 1317 ਸੇਲਜ਼ ਹੋਈਆਂ ਨੇ ਤੇ ਪਿਛਲੇ ਮਹੀਨੇ ਦੇ ਮੁਕਾਬਲੇ 13% ਘੱਟ ਨੇ ਤੇ 2023 ਦੇ ਮੁਕਾਬਲੇ 36% ਦਾ ਡਰੋਪ ਹੈ। ਫਰੇਜ਼ਰ ਵੈਲੀ ਦੇ ਵਿੱਚ ਘਰਾਂ ਦੀਆਂ ਕੀਮਤਾਂ 0.1% ਡਰੋਪ ਹੋਈਆਂ ਨੇ, ਜਿੱਥੇ ਕਿ ਘਰ ਦੀ ਕੀਮਤ $15,28,900 ਤੇ ਪੁੱਜੀ ਹੈ, ਜਦਕਿ ਟਾਊਨ ਹਾਊਸ ਦੀ ਕੀਮਤ $851,100 ਤੇ ਹੈ। ਇਸੇ ਢੰਗ ਦੇ ਨਾਲ ਕੌਂਡੋ ਦੀ ਕੀਮਤ $551,100 ਤੇ ਹੈ। ਮੈਟਰੋ ਵੈਨਕੂਵਰ ਰੀਜਨ ਦੀ ਗੱਲਬਾਤ ਕਰੀਏ ਤਾਂ ਮਈ ਮਹੀਨੇ ਦੌਰਾਨ ਇੱਥੇ 2737 ਸੇਲਜ਼ ਹੋਈਆਂ ਨੇ, ਜੋ ਕਿ ਮਈ 2023 ਦੇ ਮੁਕਾਬਲੇ ਕਾਫੀ ਘੱਟ ਨੇ। ਉਸ ਸਮੇਂ 3411 ਸੇਲਜ਼ ਹੋਈਆਂ ਸਨ। ਜੇਕਰ 10 ਸਾਲ ਦੀ ਸੀਜ਼ਨਲ ਐਵਰੇਜ ਨੂੰ ਦੇਖਿਆ ਜਾਵੇ ਤਾਂ ਘਰਾਂ ਦੀ ਵਿਕਰੀ ਦਾ ਨੰਬਰ 19.6% ਘੱਟ ਹੈ। ਓਂਟਾਰੀਓ ਦੇ ਵਿੱਚ ਵੀ ਹਾਊਸਿੰਗ ਮਾਰਕੀਟ ਦੇ ਹੀਟ ਅਪ ਹੋਣ ਦੀਆਂ ਸੰਭਾਵਨਾਵਾਂ ਫਿਲਹਾਲ ਘੱਟ ਨੇ, ਕਿਉਂਕਿ ਓਂਟਾਰੀਓ ਦੇ ਵਿੱਚ ਖਾਸ ਕਰ ਕੌਂਡੋ ਦੀ ਮਾਰਕੀਟ ਕਾਫੀ ਜ਼ਿਆਦਾ ਹਿੱਟ ਹੁੰਦੀ ਦਿਖਾਈ ਦੇ ਰਹੀ ਹੈ। 2021 ਦੇ ਮੁਕਾਬਲੇ ਕੌਂਡੋ ਦੀ ਮਾਰਕੀਟ ਦੇ ਵਿੱਚ 41% ਦਾ ਡ੍ਰੌਪ ਦੱਸਿਆ ਜਾ ਰਿਹਾ ਹੈ। ਬਹੁਤ ਸਾਰੇ ਮਾਹਰਾਂ ਦਾ ਮੰਨਣਾ ਹੈ ਕਿ ਬੇਸ਼ੱਕ ਸਰਕਾਰਾਂ ਦੇ ਵੱਲੋਂ ਸਪਲਾਈ ਵਧਾਉਣ ਦੇ ਲਈ ਕਦਮ ਚੁੱਕੇ ਗਏ ਨੇ, ਪਰ ਬੈਂਕ ਆਫ ਕੈਨੇਡਾ ਦੇ ਵੱਲੋਂ ਜਦੋਂ ਇੰਟਰਸਟ ਰੇਟ ਘਟਾਏ ਜਾਣਗੇ ਤਾਂ ਬਾਇਰ ਮਾਰਕੀਟ 'ਚ ਐਂਟਰ ਹੋਏਗਾ, ਕਿਉਂਕਿ ਬਹੁਤ ਸਾਰੇ ਲੋਕ ਮੌਰਗੇਜ ਨਾ ਹੋਣ ਦੇ ਸੰਕਟ ਦੇ ਨਾਲ ਜੂਝ ਰਹੇ ਨੇ। ਦੂਜੇ ਪਾਸੇ ਓਂਟਾਰੀਓ ਦੇ ਵਿੱਚ ਕੌਂਡੋ ਮਾਰਕੀਟ ਨੂੰ ਲੈ ਕੇ ਕਾਫੀ ਚਰਚਾਵਾਂ ਜਾਰੀ ਨੇ। ਮਾਹਰਾਂ ਦਾ ਮੰਨਣਾ ਹੈ ਕਿ ਕੌਂਡੋ ਮਾਰਕੀਟ ਪ੍ਰਭਾਵਿਤ ਹੋਰ ਵੀ ਹੋ ਸਕਦੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਕਲੋਜ਼ ਡੇਟਸ ਨਜ਼ਦੀਕ ਆ ਰਹੀਆਂ ਨੇ, ਪਰ ਮੌਰਗੇਜ ਨਾ ਹੋਣ ਕਾਰਨ ਸ਼ਾਇਦ ਉਹ ਇਸ ਨੂੰ ਪੂਰਾ ਨਾ ਕਰ ਸਕਣ, ਜਿਸ ਦੇ ਨਾਲ ਮਾਰਕੀਟ ਸਿੱਧੇ ਰੂਪ ਦੇ ਵਿੱਚ ਹਿੱਟ ਹੋਏਗੀ। ਕੈਲਗਰੀ ਅਤੇ ਐਡਮਿੰਟਨ ਦੇ ਵਿੱਚ ਵੀ ਹਾਊਸਿੰਗ ਮਾਰਕੀਟ 'ਚ ਹਲਚਲ ਦਿਖਾਈ ਦੇ ਰਹੀ ਹੈ, ਜਿੱਥੇ ਕਿ ਲਗਾਤਾਰ ਸੇਲਜ਼ ਜਾਰੀ ਨੇ। ਇਸ ਕਾਰਨ ਕੈਨੇਡਾ ਭਰ ਦੇ ਵਿੱਚ ਸੇਲਜ਼ ਦਾ ਨੰਬਰ 10.1% ਵਧਿਆ, ਪਰ ਉਸ 'ਚ ਉਹ ਪ੍ਰੋਵਿੰਸਾਂ ਜ਼ਿਆਦਾ ਭਾਗੀਦਾਰੀ ਦਿਖਾ ਰਹੀਆਂ ਨੇ ਜਿੱਥੇ ਕਿ ਘਰ ਮੁਕਾਬਲਤਨ ਸਸਤੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।